ਡਾਢਾ ਏ ਧਰਵਾਸ ਸੱਜਣ ਦਾ। ਤੁਰ ਪਈ ਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਦੁਨੀਆ ਪਈ ਖਸਮਾਂ ਨੂੰ ਖਾਵੇ ਵੇ ਹਾਂ, ਵੇ ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ। ਰੂਹ ਅੱਲਾ ਅੱਲਾ ਗਾਵੇ ਮੌਲਾ, ਰੂਹ ਅੱਲਾ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਟੁਣਕਾ ਯਾਰ ਵਜਾਵੇ, ਮਸਤੀ ਮੈਂ ਫਿਰਦੀ। ਹਾਂਜੀ, ਇਹ ਮਸਤ ਫਕੀਰਾਂ ਦਾ ਭਜਨ ਹੈ, ਕਿਉਂਕਿ ਮਸਤ ਫਕੀਰ ਆਪਣੀ ਮਸਤੀ ਦੇ ਵਿੱਚ ਲੀਨ ਰਹਿੰਦੇ ਆ। ਆਓ ਜੀ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। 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 ਨਾ ਜਾਈਂ ਮਸਤਾਂ ਦੇ ਵਿਹੜੇ, ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਜੈ ਹੋ! ਜੈ ਹੋ! ਜੈ ਹੋ! ਐਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਗੀ ਦੁਨੀਆ ਸਾਰੀ ਨੀ, ਭੁੱਲ ਜਾਏਗੀ ਦੁਨੀਆ ਸਾਰੀ ਨੀ, ਭੁੱਲ ਜਾਏਗੀ ਦੁਨੀਆ ਸਾਰੀ ਨੀ। ਜਦੋਂ ਚੜ੍ਹ ਜੂ ਮਸਤੀ ਵਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ ਤੇਰੀ ਹਸਤੀ ਮਿਟ ਜਾਊ ਸਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ। ਪਹਿਲਾਂ ਇੱਕੋ ਘੁੱਟ ਪਿਆਉਣੀ, ਇੱਕੋ ਘੁੱਟ ਪਿਆਉਣੀ ਤੇ ਹੋਸ਼ ਉਡਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇਹੜੇ, ਮਸਤ ਬਣਾ ਦੇਣਗੇ ਬੀਬਾ ਹੋ।
ਦੇਖ ਲਓ ਜੀ, ਤੁਸੀਂ 27 ਅੰਤਰਾ ਕਿਹਾ ਸੀ, ਮੈਂ 27 ਅੰਤਰਾ ਹੀ ਲਾਇਆ। ਤੇ ਗੁੱਸਾ ਨਾ ਕਰਿਓ, ਥੋੜਾ ਜਿਹਾ ਲੰਬਾ ਹੋ ਗਿਆ ਸੀ, 5 ਮਿੰਟ ਲੰਘ ਗਏ ਹੋਣਗੇ। ਇੱਕ ਵਾਰ ਤਾੜੀ ਲਗਾ ਦਿਓ ਜੀ, ਜੇ ਭਜਨ ਵਧੀਆ ਲੱਗਿਆ ਇੱਕ ਵਾਰ ਤਾੜੀ ਲਗਾ ਦਿਓ ਜੀ। ਤੇ ਜੇ ਤੁਹਾਨੂੰ ਮੇਰਾ ਭਜਨ ਵਧੀਆ ਲੱਗਿਆ, ਮੇਰੀ YouTube ਤੇ ਆਈਡੀ Guri Dhaul Khurd, ਉਹ ਤੇ ਤੁਸੀਂ ਕੱਢ ਕੇ ਸੁਣ ਸਕਦੇ ਹੋ। ਕੋਈ ਨਾ ਜੀ।
ਕਿ ਡਾਹ ਕੇ ਗਲੀ ਦੇ ਵਿੱਚ ਮੈਂ, ਡਾਹ ਕੇ ਗਲੀ ਵਿੱਚ ਚਰਖਾ, ਮੈਂ ਕੱਤਦੀ ਰਹਿੰਦੀ ਰੂੰ ਸੱਜਣਾ, ਉਹ ਅੱਖਾਂ ਕਿੱਥੋਂ ਲੈ ਕੇ ਆਵਾਂ ਜਿਸ ਨਾਲ ਦਿਖਦਾ ਤੂੰ ਸੱਜਣਾ, ਜਿਸ ਨਾਲ ਦਿਖਦਾ ਤੂੰ ਸੱਜਣਾ। ਠੀਕ ਹੈ, ਬੱਚੇ ਦੇ ਨੇਤਰ ਨਹੀਂ ਹੈਗੇ, ਪਰ ਰੂਹ ਬਾ ਕਮਾਲ ਹੈ, ਕਿਆ ਬਾਤ ਹੈ। ਦੇਖੋ, ਅਸੀਂ ਅੱਖਾਂ ਵਾਲੇ ਹੋਣ ਦੇ ਬਾਵਜੂਦ ਵੀ ਟਾਈਮ ਦੇਖ ਸਕਦੇ ਹਾਂ, ਅਸੀਂ ਘੜੀ ਦੀ ਸੂਈ ਦੀ ਟਿਕ ਟਿਕ ਸੁਣ ਵੀ ਸਕਦੇ ਹਾਂ। ਬੱਚਾ ਦੇਖ ਨਹੀਂ ਸਕਦਾ, ਪਰ ਸਮੇਂ ਦੀ ਕਦਰ ਕਰਦਾ। ਇਹ ਮੇਰੇ ਮੌਲਾ, ਮੇਰੇ ਅੱਲਾ, ਕਿਸੇ ਦੋਨੇ ਹੱਥ ਉੱਪਰ ਖੜੇ ਕਰਕੇ ਬੱਚੇ ਦੀ ਅਰਦਾਸ ਕਰੋ। ਜੇ ਕਿਤੇ, ਜੇ ਬਾਬਾ ਜੀ ਤੁਹਾਡੇ ਕੋਲ, ਤੁਹਾਡੀ ਝੋਲੀ ਦੇ ਵਿੱਚ ਖੈਰ ਦੇ ਵਿੱਚੋਂ ਇੱਕ ਤੁਪਕਾ ਵੀ ਖੈਰ ਦਾ ਬੱਚੇ ਨੂੰ ਮਿਲ ਜਾਵੇ, ਇਹਦੇ ਨੇਤਰ ਆ ਜਾਣ, ਇਸ ਤੋਂ ਵੱਡੀ ਗੱਲ ਕੀ ਹੈ? ਬੱਚਾ ਅਗਲੇ ਸਾਲ ਲਈ ਟਾਈਮ ਮੰਗ ਰਿਹਾ। ਇਹ ਮੇਰਾ ਯਾਰ, ਇਹ ਮੇਰਾ ਮੁਰਸ਼ਿਦ ਕਰਮ ਕਰੇਗਾ। ਕਿੰਨੀ ਕਿੰਨੀ ਸੋਹਣੀ ਪਰਿਵਾਰ ਨੇ ਸਿੱਖਿਆ ਦਿੱਤੀ ਹੈ। ਦੇਖੋ, ਉਹ ਸੌਰੀ ਵੀ ਫੀਲ ਕਰ ਰਿਹਾ ਬੱਚਾ। ਤੇ ਸਾਡੇ ਕਲਾਕਾਰ ਜਦ ਗਾਉਣ ਲੱਗਦੇ ਨੇ ਅੱਖਾਂ ਵਾਲੇ, ਗੁੱਸਾ ਨਾ ਕਰਿਓ, ਅੱਖਾਂ ਹੋਣ ਦੇ ਬਾਵਜੂਦ ਵੀ ਟਾਈਮ ਦੇਖਣ ਵਾਲੇ, ਉਹ 5 ਮਿੰਟ ਦੇ 25 ਕਰ ਦਿੰਦੇ ਨੇ, 27 ਅੰਤਰੇ ਦੇ 27 ਅੰਤਰੇ ਕਰ। ਲਵ you ਬੇਟਾ, ਅਗਲੇ ਸਾਲ ਬਾਬਾ ਜੀ ਦੇ ਦਰਬਾਰ ਤੇ ਤੁਹਾਨੂੰ ਅੱਧੇ ਘੰਟੇ ਦਾ ਟਾਈਮ ਮੈਂ ਦਊਂਗਾ, ਠੀਕ ਹੈ? Thank you, love you, love you, thank you.